ਲੋ ਚਲੀਏ ਸਰਪੰਚ ਸਾਹਿਬ ਸਾਰੇ ਇਕੱਠੇ ਹੋਏ ਨੇ।
ਮੈਂ ਕਿਹਾ ਇਹਨਾਂ ਨੂੰ ਮਾੜੇ ਮਾੜੇ ਪਿੱਛੇ।
ਅੱਜ ਪ੍ਰਤਾਪ ਸਿੰਘ ਵਾਲਾ, ਹਲਕਾ ਗਿੱਲ, ਸਾਡੇ ਸਤਿਕਾਰਯੋਗ ਮੇਰਾ ਵੱਡਾ ਵੀਰ ਐਮਐਲਏ ਜੀਵਨ ਸਿੰਘ ਸੰਗੋਵਾਲ, ਇਹਨਾਂ ਦੇ ਹਲਕੇ ਦੇ ਵਿੱਚ, ਇਸ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ ਬਹੁਤ ਲੰਬੇ ਸਮੇਂ ਤੋਂ। ਕਈ ਸਰਕਾਰਾਂ ਆਈਆਂ, ਹਰ ਵਾਰੀ ਪੰਚਾਇਤ ਨੇ ਮਤੇ ਪਾਉਣੇ, ਪਰ ਪਾ- ਪੀਣ ਵਾਲੇ ਪਾਣੀ ਦਾ ਹੱਲ ਨਹੀਂ ਹੋਇਆ। ਸੋ ਐਮਐਲਏ ਸਾਹਿਬ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਲਗਾਈ, ਸੋ ਬੇਨਤੀ ਪ੍ਰਵਾਨ ਹੋਈ। ਇੱਕ ਕਰੋੜ ਸੱਠ ਲੱਖ ਵੀਹ ਹਜ਼ਾਰ ਰੁਪਏ ਦੀ ਲਾਗਤ ਨਾਲ ਇਹ ਜਿਹੜਾ ਅ, ਪੀਣ ਵਾਲੀ ਟੈਂਕੀ ਬਣੀ, ਪੀਣ ਵਾਲਾ ਪਾਣੀ ਘਰ ਘਰ ਪਹੁੰਚਾਇਆ ਗਿਆ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਤੇ ਐਮਐਲਏ ਜੀਵਨ ਸਿੰਘ ਸੰਗੋਵਾਲ ਤੇ ਪੂਰੀ ਪੰਚਾਇਤ ਨੂੰ, ਪੂਰੇ ਪ- ਪਿੰਡ ਦੇ ਲੋਕਾਂ ਨੂੰ, ਭੈਣ ਭਰਾਵਾਂ ਨੂੰ ਮੈਂ ਵਧਾਈ ਦਿੰਦਾ ਕਿ ਬਹੁਤ ਵੱਡਾ ਪ੍ਰੋਜੈਕਟ ਥੋੜ੍ਹੇ ਸਮੇਂ ਦੇ ਵਿੱਚ, ਕਿਉਂਕਿ ਪਹਿਲੀ ਸਰਕਾਰ ਹੈ ਜਿਹੜੀ ਜਦੋਂ ਵੀ ਕੋਈ ਮੰਗ ਕਰਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਹੈ ਕਿ ਹਰ ਘਰ ਪੀਣ ਵਾਲਾ ਪਾਣੀ, ਸਾਫ਼ ਸੁਥਰਾ ਪੀਣ ਵਾਲਾ ਪਾਣੀ ਅਸੀਂ ਪਹੁੰਚਾਵਾਂਗੇ। ਤੇ ਜਦੋਂ ਵੀ ਜਿਸ ਪਿੰਡ 'ਚ ਪਤਾ ਲੱਗਦਾ, ਨਾਲ ਦੀ ਨਾਲ ਗ੍ਰਾਂਟ ਆ ਜਾਂਦੀ ਹੈ। ਹੁਣ ਇੱਕ ਕਰੋੜ ਸੱਠ ਲੱਖ ਵੀਹ ਹਜ਼ਾਰ ਰੁਪਏ ਦੀ ਗ੍ਰਾਂਟ ਆ। ਥੋੜ੍ਹੇ ਮਹੀਨਿਆਂ 'ਚ ਪੀਣ ਵਾਲਾ ਪਾਣੀ, ਇਹ ਟੈਂਕੀ ਬਣ ਕੇ ਤਿਆਰ ਹੋ ਗਈ, ਪੀਣ ਵਾਲਾ ਪਾਣੀ ਘਰ ਘਰ ਪਹੁੰਚਾਇਆ ਗਿਆ। ਇਹ ਸਾਡੀ ਸੇਵਾ, ਕਿਉਂਕਿ ਸਾਡੀ ਸਰਕਾਰ ਵਰਕਰ ਤੋਂ ਲੈ ਕੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚਾਇਤਾਂ, ਸਾਡੇ ਖੁਦ ਮੁੱਖ ਮੰਤਰੀ ਸਾਹਿਬ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ ਤੇ ਪੰਜਾਬ ਦੀ ਸੇਵਾ ਇਸ ਤਰ੍ਹਾਂ ਹੀ ਕਰਦੇ ਰਹਾਂਗੇ। ਅੱਜ ਮੈਂ ਗਿੱਲ ਹਲਕੇ ਦੇ ਪਿੰਡ ਪ੍ਰਤਾਪ ਸਿੰਘ ਵਾਲਾ ਦੇ ਪੂਰੇ ਭੈਣ ਭਰਾਵਾਂ ਨੂੰ ਮੁਬਾਰਕਬਾਦ ਦਿੰਦਾ ਤੇ ਐਮਐਲਏ ਸਾਹਿਬ ਦਾ ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਨਾਲ ਧੰਨਵਾਦ ਕਰਦਾ ਕਿ ਇੰਨੇ ਲੋਕਾਂ ਦੀ ਜਿਹੜੀ ਇਹਨਾਂ ਨੇ ਮੰਗ ਪੂਰੀ ਕਰਾਈ, ਸੋ ਬਹੁਤ ਬਹੁਤ ਵਧਾਈ।
ਮੁੰਡੇ ਸਾਹਿਬ, ਕਿੰਨੇ ਚਿਰ 'ਚ ਤਿਆਰ ਹੋ ਜਾਏਗਾ?
ਇਹ ਛੇ ਮਹੀਨੇ ਦੇ ਅੰਦਰ ਅੰਦਰ ਬਣ ਕੇ ਤਿਆਰ ਹੋ।
ਠੀਕ ਹੈ। ਆ- ਆ- ਸੰਗਲ ਸਾਹਿਬ, ਹਾਂਜੀ ਹਾਂਜੀ।
ਪਹਿਲਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਹਰਦੀਪ ਸਿੰਘ ਜੀ ਮੁੰਡੀਆਂ, ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਜਿਹੜਾ ਇਹਨਾਂ ਨੂੰ ਮੈਂ ਕੋਈ ਕੰਮ ਕਹਿਣਾ, ਉਹ ਪਹਿਲ ਦੇ ਆਧਾਰ ਤੇ ਜਦੇ ਹੋ ਜਾਂਦਾ ਆਪਣਾ ਕੰਮ। ਅੱਜ ਪ੍ਰਤਾਪ ਸਿੰਘ ਵਾਲਿਆਂ ਦੇ ਬਹੁਤ ਖੁਸ਼ੀ ਵਾਲਾ ਦਿਨ ਆ, ਜਿਨ੍ਹਾਂ ਦੇ ਕੋਲੇ ਦੇਖੋ ਪਹਿਲਾਂ ਥੋੜ੍ਹੀ ਜਿਹੀ ਆਬਾਦੀ ਸੀ, ਅੱਜ ਦਸ ਹਜ਼ਾਰ ਤੋਂ ਉੱਪਰ ਆਬਾਦੀ ਆ।
ਜਿਹਦੇ 'ਚ ਇੱਕ ਕਰੋੜ ਸੱਠ ਲੱਖ ਦਾ ਪ੍ਰੋਜੈਕਟ ਛੇ ਮਹੀਨੇ ਦੇ ਵਿੱਚ ਇਹ ਪੂਰਾ ਹੋ ਜਾਣਾ। ਪਾਣੀ ਦੀ ਕਮੀ, ਜੇ ਆਪਾਂ ਪੰਜਾਬ 'ਚ ਰਹਿ ਕੇ ਪਾਣੀ ਦੀ ਵੀ ਕਮੀ ਆਉਂਦੀ ਆ, ਆ ਐਕਸੀਅਨ ਸਾਹਿਬ ਖੜੇ ਨੇ, ਤੁਰੰਤ ਉਸੇ ਟਾਈਮ ਹੀ, ਮਤਲਬ ਜਦੋਂ ਇਹਨਾਂ ਨੂੰ ਕੋਈ ਕ- ਕਹੀਦਾ ਕੋਈ ਕੰਮ ਕਰ, ਉਸੇ ਐਸਡੀਓ, ਜੇਈ ਉਸੇ ਟਾਈਮ ਭੇਜ ਦਿੰਦੇ ਨੇ, ਕਿਉਂਕਿ ਸੀਵਰੇਜ ਬਹੁਤ ਆਲੇ ਦੁਆਲੇ ਪੁਰਾਣੇ ਪਏ ਹੋਏ ਨੇ। ਬਹੁਤ ਪਿੰਡਾਂ ਦੇ ਵਿੱਚ ਜਦੋਂ ਲੀਕੇਜ ਹੋ ਜਾਂਦੀ ਆ, ਤੁਰੰਤ ਉਹ ਉਸੇ ਟਾਈਮ ਅਸੀਂ ਠੀਕ ਕਰ ਦਿੰਦੇ ਆ। ਮੈਂ ਤੇ ਪ੍ਰਤਾਪ ਸਿੰਘ ਵਾਲਿਆਂ ਨੂੰ, ਆਲੇ ਦੁਆਲੇ ਹੋਰ ਜਿਹੜੀਆਂ ਪੰਚਾਇਤਾਂ ਨੂੰ ਵਧਾਈ ਦੇਣਾ ਚਾਹੁੰਦਾ ਬਈ ਤੁਹਾਨੂੰ ਇਹੋ ਜਿਹੇ ਪ੍ਰੋਜੈਕਟ ਨੇ ਜਿਹੜੇ ਅੱਜ ਤੱਕ ਬੜੀਆਂ ਸਰਕਾਰਾਂ ਆਈਆਂ ਨੇ, ਕਾਂਗਰਸ ਆਏ ਨੇ, ਅਕਾਲੀ ਆਏ ਨੇ, ਦੇਖੋ ਤੁਸੀਂ ਪ੍ਰੋਜੈਕਟ ਕਿਵੇਂ ਆ ਰਹੇ ਨੇ। ਇੱਕ ਜੱਸੀਆਂ ਪ੍ਰੋਜੈਕਟ ਅਸੀਂ ਅਮ, ਡੇਢ ਕਰੋੜ ਦਾ, ਇੱਕ ਕਰੋੜ ਸੱਠ ਲੱਖ ਦਾ ਪ੍ਰੋਜੈਕਟ ਅੱਜ ਪ੍ਰਤਾਪ ਸਿੰਘ ਵਾਲਿਆਂ ਨੂੰ ਮਿਲਿਆ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਸਾਨੂੰ ਸੇਵਾਦਾਰ ਚੁ- ਚੁਣਿਆ, ਅਸੀਂ ਤੁਹਾਡੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ। ਸਰਪੰਚਾਂ ਨੂੰ ਮੈਂ ਬਹੁਤ, ਦੇਖੋ ਕੱਲ੍ਹ ਦੇ ਮੁੰਡੀਆਂ ਸਭ ਲੱਗੇ ਨੇ, ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ ਇਹਨਾਂ ਨੇ। ਇਹ ਘੱਟੋ ਘੱਟ ਸੱਤ ਅੱਠ ਸੌ ਬੰਦੇ ਦਾ ਅਰੇਂਜਮੈਂਟ ਬੈਠਣ ਦਾ ਇਹਨਾਂ ਨੇ ਕਰਿਆ। ਦਿਨੋਂ ਰਾਤ ਦੇ ਇੱਥੇ ਬੈਠੇ ਨੇ, ਕੁਦਰਤ ਮੇਰੇ ਕਿਸੇ ਦਾ ਜ਼ੋਰ ਨਹੀਂ। ਬਹੁਤ ਵਧੀਆ ਹੋਇਆ। ਚਲੋ ਮੀਂਹ ਵੀ ਪੈਣਾ ਚਾਹੀਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ।
ਐਮਐਲਏ ਸਾਹਿਬ, ਉਹ ਬਚਨ ਸਿੰਘ ਮਾਰੇ ਦੇ ਕੋਲ ਇੱਕ ਸੜਕ ਦਾ ਟੋਟਾ ਬੜਾ ਖਰਾਬ ਆ, ਉੱਥੇ ਬੜੇ ਐਕਸੀਡੈਂਟ ਹੁੰਦੇ।
ਦੇਖੋ ਜੀ, ਮੈਂ ਤੁਹਾਨੂੰ ਦੱਸ ਦਵਾਂ, ਬਰਸਾਤ ਹਟ ਜਾਣ ਦਿਓ, ਸਾਡੀਆਂ ਗਿੱਲ ਹਲਕੇ ਦੀਆਂ ਅਠੱਤੀ ਸੜਕਾਂ ਬਿਲਕੁਲ ਪਾਸ ਹੋ ਗਈਆਂ, ਠੇਕੇ ਦੇ ਤੇ ਅ, ਸਾਰਾ ਕੁਝ ਪਾਸ ਹੋ ਚੁੱਕਿਆ। ਜਿੱਦਣ ਮੀਂਹ ਹਟ ਗਿਆ, ਸਾਡੇ ਅ, ਚੱਲ ਪਏ ਆਪਣੇ ਪਲਾਂਟ, ਉਹ ਜਦੋਂ ਚਾਲੂ ਹੋ ਜਾਣਗੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਜੀ।
ਹਾਂ, ਇਹ ਸਰਪੰਚ ਸਾਹਿਬ।
ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਬੜੇ ਪੀਰ, ਅ, ਬੜੇ ਭਾਈ ਮੁੰਡੀਆਂ ਸਾਹਿਬ ਔਰ ਅੱਜ ਪ੍ਰਤਾਪ ਸਿੰਘ ਵਾਲਾ ਆਏ ਨੇ, ਨਾਲ ਐਮਐਲਏ ਸਾਹਿਬ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ, ਜੋ ਕਿ ਹਰ ਦੁੱਖ ਸੁੱਖ ਦੇ ਭਾਈਵਾਲ ਨੇ। ਆਪਾਂ ਦੇਖਿਆ ਸਾਰੇ ਕੰਮ, ਪਿਛਲੀਆਂ ਸਰਕਾਰਾਂ ਵੀ ਦੇਖੇ ਨੇ। ਅਸੀਂ ਥੋੜ੍ਹੀ ਦੇਰ ਪਹਿਲਾਂ ਇਹ ਡਿਮਾਂਡ ਰੱਖੀ ਸੀ ਪਿੰਡ ਦੀ, ਸਾਨੂੰ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ। ਐਮਐਲਏ ਸਾਹਿਬ ਨੇ ਮੰਤਰੀ ਸਾਹਿਬ ਨਾਲ ਰਾਬਤਾ ਕਾਇਮ ਕਰਕੇ ਪਹਿਲ ਦੇ ਆਧਾਰ ਤੇ ਸਾਡੀ ਮੰਗ ਪੂਰੀ ਕੀਤੀ ਹੈ। ਔਰ ਮੈਂ ਆਪਣੇ ਪਿੰਡ ਵੱਲੋਂ, ਪ੍ਰਤਾਪ ਸਿੰਘ ਵਾਲਾ ਵੱਲੋਂ, ਕ੍ਰਿਸ਼ਨਾ ਨਗਰ, ਬਸੰਤ ਨਗਰ ਦੇ ਸਾਰੇ ਪਿੰਡਾਂ ਵੱਲੋਂ, ਮੈਂ ਪੰਚਾਇਤ ਵੱਲੋਂ ਬਹੁਤ ਬਹੁਤ ਮੰਤਰੀ ਦਾ, ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆਏ ਹੋ, ਸਾਡੇ ਪਿੰਡ ਵਾਸੀ ਨੂੰ ਤੁਸੀਂ ਜੋ ਆਸ਼ੀਰਵਾਦ ਦਿੱਤਾ ਹੈ। ਔਰ ਪ੍ਰਮਾਤਮਾ ਅੱਗੇ ਇਹ ਵੀ ਅਰਦਾਸ ਕਰਦੇ ਹਾਂ ਬਾਬਾ ਜੀ ਅੱਗੇ ਵੀ ਚੜ੍ਹਦੀ ਕਲਾ ਰਹਿਣ, ਐਨ ਫਿੱਟ ਰਹਿਣ, ਵੀ ਜਿਵੇਂ ਸੇਵਾ ਕਰਦੇ ਵੱਧ ਚੜ੍ਹ ਕੇ ਹੋਰ ਵੀ ਸਾਡੇ ਸਮਾਜ ਦੀ ਸੇਵਾ ਕਰਦੇ ਰਹਿਣ।
ਮੁੰਡੀਆਂ ਸਾਹਿਬ, ਦੋ ਮਿੰਟ ਇੱਕ ਨਾ ਚਲੋ।
ਮਿਨਿਸਟਰ ਸਾਹਿਬ ਨੇ ਪਹਿਲਾਂ ਹੀ ਦੱਸਿਆ ਹੈਗਾ, ਇਹ ਪ੍ਰੋਜੈਕਟ ਹੈਗਾ ਇੱਕ ਸੌ ਸੱਠ ਲੱਖ ਦਾ ਪ੍ਰੋਜੈਕਟ ਹੈਗਾ, ਜਿਹੜਾ ਕਿ ਅਸੀਂ ਜਲਦੀ ਕੰਪਲੀਟ ਕਰਾਵਾਂਗੇ ਇਸ ਨੂੰ। ਔਰ ਇਹਨਾਂ ਲੋਕਾਂ ਨੂੰ ਜਿਹੜੇ ਹੈਗਾ, ਇਹਨਾਂ ਦੀ ਆਬਾਦੀ ਪੰਦਰਾਂ ਕੁ ਹਜ਼ਾਰ ਅ, ਲੋਕਾਂ ਦੀ ਆਬਾਦੀ ਹੋ ਗਈ। ਜਦੋਂ ਇਹ ਪੁਰਾਣਾ ਪ੍ਰੋਜੈਕਟ ਬਣਿਆ ਸੀਗਾ, I think it was done in two thousand three, ਦੋ ਹਜ਼ਾਰ ਤਿੰਨ ਦੇ ਵਿੱਚ ਬਣਿਆ ਸੀਗਾ। ਉਸ ਤੋਂ ਬਾਅਦ ਅਸੀਂ ਇਹਨੂੰ ਆਗੂਮੈਂਟ ਕਰ ਰਹੇ ਹੈਗੇ ਆ ਇਸ ਪ੍ਰੋਜੈਕਟ ਨੂੰ, ਤੇ ਇਹਦੇ ਵਿੱਚ ਜਿਹੜਾ ਹੈਗਾ ਅਠਾਰਾਂ ਕਿਲੋਮੀਟਰ ਦੀ ਲਾਈਨ ਪਏਗੀ ਤੇ ਜਿਨ੍ਹਾਂ ਨਾਲ ਲੋਕਾਂ ਨੂੰ ਜਿਹੜਾ ਪਾਣੀ, ਪੀਣ ਵਾਲਾ ਪਾਣੀ ਅ, ਮਿਲ ਸਕੂਗਾ। ਤੇ ਮੇਨ ਮਕਸਦ ਹੈਗਾ ਕਿ ਅ, ਸਾਰਿਆਂ ਦਾ ਧੰਨਵਾਦ ਕਰਦਾ ਹੈਗਾ ਕਿ ਜਿਨ੍ਹਾਂ ਨੇ ਇੰਨਾ ਅੱਛਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈਗਾ।
ਠੀਕ ਹੈ। ਇੱਧਰ ਦੇਖਿਓ ਸਰ।
ਠੀਕ ਹੋ ਗਿਆ, ਠੀਕ ਹੈ।